ਮੈਂ ਇੱਥੇ ਮਾਈਕ ਇਸ ਲਈ ਹਰਮਨ ਜੀ ਤੋਂ ਫੜਿਆ ਕਿ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਲਾਈਵ ਚੱਲ ਰਿਹਾ। ਸੋ ਮੈਂ ਇੱਥੇ ਜਦੋਂ ਵੀ ਇਸ ਮੇਲੇ ਚ ਆਉਂਦੀ ਹਾਂ, ਆਈ ਜੀ ਸਾਹਿਬ ਬੜੇ ਮਾਣ ਨਾਲ ਮੈਨੂੰ ਇੱਥੇ ਬੁਲਾਉਂਦੇ ਨੇ ਔਰ ਬੜੀ ਰਿਸਪੈਕਟ ਦਿੰਦੇ ਨੇ, ਬਟ ਹੌਬੀ ਧਾਲੀਵਾਲ ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ ਹੌਬੀ ਧਾਲੀਵਾਲ ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ, ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ ਹੌਬੀ ਧਾਲੀਵਾਲ ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ, ਤੇ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੈਗੇ। Thank you very much.
ਮੈਂ ਇੱਕੋ ਗੱਲ ਕਹੂੰਗਾ, ਨੀ ਤੂੰ ਖੜੀ ਨੀ ਖੜੀ ਨੀ ਮੁਟਿਆਰੇ, ਹੋ ਮੁੰਡਾ ਖੜ ਕੇ ਕੁੜੀ ਨੂੰ ਵਾਜਾਂ ਮਾਰੇ। ਕਾਤੋਂ ਭੁੱਲ ਗਈ ਏ ਵੈਰ ਬੁਲਾਉਣਾ, ਨੀ ਲੱਭਦੀ ਮਰ ਜੇਗੀ ਨੀ ਜੱਟ ਵਰਗਾ। ਸੌ ਫਿਲਮਾਂ ਕੀਤੀਆਂ ਨੇ ਤੇ ਸੱਤ ਕੁ ਮੈਂ ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਮੈਂ ਹੌਬੀ ਧਾਲੀਵਾਲ ਆ, ਮੈਂ ਖਾਸਾ ਵੱਡਾ ਆਦਮੀ ਆ। ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ ਹੈ। ਜਿਹੜਾ ਕੋਈ ਇਹ ਸੋਚਦਾ ਨਾ ਵੀ ਹੌਬੀ ਨੂੰ ਰਹਿਣ ਦਿਓ, ਔਰ ਇਸ ਮੰਚ ਤੇ ਛੱਡੋ ਪਰੇ ਯਾਰ। ਪਤਾ ਕੀ ਆ, ਮੇਲਾ ਮੇਰਾ, ਮੇਲਾ ਆਪਣਾ, ਮੇਲਾ ਪਰਿਵਾਰ ਦਾ। ਸਾਡੀ ਇੱਕ ਐਂਕਰ ਹੈ, ਉਹਨੂੰ ਬੁਲਾਇਆ ਸੀ, ਉਹਨੂੰ ਮੇਰਾ ਬੋਲਣਾ ਚੰਗਾ ਨਹੀਂ ਲੱਗਿਆ। ਹੋ ਸਕਦਾ ਮੈਨੂੰ ਵੀ ਕਿਸੇ ਦਾ ਬੋਲਣਾ ਚੰਗਾ ਨਾ ਲੱਗਿਆ ਹੋਵੇ, ਮੈਨੂੰ ਵੀ ਕਈ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ। ਆ ਜੀਓ, ਤੁਸੀਂ ਮੇਰੇ ਨਾਲੋਂ ਫਿਰ ਮੈਨੂੰ ਕਿਸੇ ਦੀ ਕੀ ਪਰਵਾਹ। ਓ ਜੀਓ ਜੀਓ ਜੀਓ।
ਨਹੀਂ ਆ, ਪਰ ਮੈਨੂੰ ਕਈ ਚੀਜ਼ਾਂ ਦੀ ਲਿਆਕਤ ਇਸ ਢਾਈ ਇੰਚ ਦੇ ਵਿੱਚ ਰੱਬ ਨੇ ਦਿੱਤੀ ਆ। ਉਹਨਾਂ ਢਾਈ ਇੰਚ ਦੀਆਂ ਜਿਹੜੀਆਂ ਲਿਆਕਤਾਂ ਨੇ, ਉਹਨਾਂ ਤੇ ਮੈਂ ਮਾਣ ਕਰਦਾ ਤੇ ਮੈਂ ਉਸ ਦੇ ਵਿੱਚ ਬਹੁਤ ਖੁਸ਼ ਹਾਂ। ਕਈ ਚੀਜ਼ਾਂ ਦੇ ਵਿੱਚ ਮੈਂ ਬਹੁਤ ਬੇਵਕੂਫ ਹੋ ਸਕਦਾ, ਪਰ ਮੈਂ ਬੇਵਕੂਫ ਨਹੀਂ ਹੋ ਸਕਦਾ, ਕਿਉਂਕਿ ਮੇਰੇ ਪਿੰਡ ਦੀਆਂ ਧੀਆਂ ਭੈਣਾਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ, ਮੇਰੇ ਇਸ ਟੱਬਰ ਦੀਆਂ ਧੀਆਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ, ਮੇਰੇ ਇਸ ਪਰਿਵਾਰ ਦੀਆਂ ਮਾਵਾਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ, ਮੇਰੇ ਇਸ ਡਿਪਾਰਟਮੈਂਟ ਦੀਆਂ, ਪੁਲਿਸ ਡਿਪਾਰਟਮੈਂਟ ਦੀਆਂ ਧੀਆਂ ਭੈਣਾਂ ਮੇਰੇ ਨਾਲ ਬਹੁਤ ਸਤਿਕਾਰ ਕਰਦੀਆਂ ਨੇ। ਮੇਰੇ ਇਹ ਵੀਰ ਬਹੁਤ ਮਿਲਦੇ ਨੇ। ਮੇਰੇ 'ਚ ਕਈ ਊਣਤਾਈਆਂ ਹੋਣਗੀਆਂ, ਉਹਨਾਂ ਊਣਤਾਈਆਂ ਨੂੰ ਬਖਸ਼ ਦਿਓ, ਸਿਰਫ ਤੁਹਾਡੇ ਪਿਆਰ ਸਦਕੇ ਮੈਨੂੰ ਸਤਿਕਾਰ ਦਿਓ। ਮੈਂ ਤੁਹਾਡੇ ਪਿਆਰ ਦਾ ਭੁੱਖਾ। ਜਿਉਂਦੀ ਰਹਿ ਸੁਖਮ।
ਵਧੀਆ ਇਮਾਨਦਾਰੀ ਨਾਲ ਆਪਣਾ ਕਰਾ ਮੇਲਾ ਸਾਲ ਬਾਅਦੋਂ ਮਨਾਇਆ ਕਰੋ। ਬੜੀ ਖੁਸ਼ੀ ਹੋਈ ਮੇਲੇ 'ਚ। ਆਈਜੀ ਸਾਹਿਬ, ਦੂਜੀ ਵਾਰੀ ਬਾਬਾ ਬੁੱਢੀ ਜੀ ਨਾਲ ਮਿਹਰ ਕੀਤੀ, ਮੈਨੂੰ ਮਾਣ ਹੈ, ਦੂਜੀ ਵਾਰੀ ਡੀਜੀਪੀ ਬਣ ਕੇ ਮੇਲਾ ਮਨਾਉਂਗੇ, ਡੀਜੀਪੀ ਪੰਜਾਬ ਦੇ ਬਣ ਕੇ।
ਜਿਉਂਦੇ ਰਹੋ। ਇਹ ਵੈਸੇ ਜੇ ਐਂ ਬੋਲੋ, ਐਂ ਵੀ ਸੁਣਦਾ, ਐਂ ਬੋਲ ਕੇ ਵੀ ਸੁਣਦਾ,
ਕੀ ਬਾਤ ਹੈ।
ਵੀ ਸੁਣਦਾ। ਇਹ ਇਸੇ ਵਾਸਤੇ ਬਣਿਆ ਹੈ।
ਪਰ ਅਦਾਕਾਰ ਹੋ ਨਾ, ਬੋਲ ਲੈਂਦੇ ਹੋ, ਟੋਨ ਜਾਣਦੇ ਹੋ।